4 ਸਾਲ ਹੋ ਗਏ ਮੋਦੀ ਸਰਕਾਰ ਦੇ ਨਾਲ ਟੱਕਰਾਂ ਮਾਰਦਿਆਂ ਨੂੰ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ। ਤੇ ਡੈਫੀਨੇਟਲੀ ਸਰਕਾਰ ਦੇ ਵਿੱਚ ਜਿੰਨੀ ਡੈਮੋਕ੍ਰੇਸੀ, ਜਿੰਨੀ ਸਰਕਾਰ ਜ਼ਰੂਰੀ ਹੁੰਦੀ ਹੈ, ਓਨੀ ਹੀ ਆਪੋਜੀਸ਼ਨ ਵੀ ਇੰਪੋਰਟੈਂਟ ਰੋਲ ਅਦਾ ਕਰਦੀ ਹੈ। ਟੋਟਲੀ ਇਲੌਜੀਕਲ ਔਰ ਇਲੀਗਲ ਫੈਸਲਾ ਸੀਗਾ ਜੋ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਕੀਤਾ ਸੀਗਾ ਕਿ ਪੰਜਾਬ ਤੇ ਹਰਿਆਣੇ ਦੀ ਬਾਰਡਰ ਨੂੰ ਜਿਹੋ ਜਿਹਾ ਇੰਡੀਆ ਤੇ ਪਾਕਿਸਤਾਨ ਦਾ ਬਾਰਡਰ ਵੀ ਨਹੀਂ ਹੈਗਾ, ਉਹੋ ਜਿਹਾ ਬਾਰਡਰ ਬਣਾ ਕੇ ਰੱਖ ਦਿੱਤਾ ਸੀਗਾ। ਇੱਕੋ ਹੀ ਡੈਮੋਕ੍ਰੈਟਿਕ ਸੋਵਰਨ ਆਜ਼ਾਦ ਦੇਸ਼ ਦੇ ਵਿੱਚ ਤੁਸੀਂ ਕਿਵੇਂ ਵੰਡੀਆਂ ਪਾ ਸਕਦੇ ਹੋ ਸਰਹੱਦਾਂ ਦੇ ਉੱਪਰ, ਸੂਬਿਆਂ ਦੀਆਂ ਸਰਹੱਦਾਂ ਦੇ ਉੱਪਰ? ਸੋ ਉਹਨਾਂ ਦਾ ਫੈਸਲਾ ਬਿਲਕੁਲ ਠੀਕ ਸੀਗਾ। ਮੈਂ ਸਮਝਦਾ ਕਿ ਜੇ ਬੀਜੇਪੀ ਇਹੋ ਜਿਹੀ ਹਲਕੀ ਸੋਚ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਵੀ ਹੈ ਤੇ ਉਹਨੂੰ ਉੱਥੋਂ ਵੀ ਮੂੰਹ ਦੀ ਖਾ ਕੇ ਆਉਣੀ ਪਊਗੀ। ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਦਿਨ ਦੀ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਹੈ, ਉਸ ਦਿਨ ਤੋਂ ਹੀ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਕਿਸਾਨੀ ਦੇ ਤੋਂ ਹੀ ਕੰਮ ਇੱਥੇ ਸ਼ੁਰੂ ਹੁੰਦਾ ਹੈ ਔਰ ਕਿਸਾਨੀ ਤੇ ਖਤਮ ਹੁੰਦਾ ਹੈ। ਮੈਂ ਸਮਝਦਾ ਕਿ ਜੋ ਪਿਛਲੇ ਸਮੇਂ ਦੇ ਵਿੱਚ ਜੋ ਬੀਜੇਪੀ ਦੀ ਕੇਂਦਰ ਸਰਕਾਰ ਨੇ ਜੋ ਬਹੁਤ ਅਤਿਆਚਾਰ ਕੀਤਾ, ਤਿੰਨ ਕਾਨੂੰਨਾਂ ਦੇ ਖਿਲਾਫ ਕਿਸਾਨ ਭਰਾਵਾਂ ਨੇ ਸੰਘਰਸ਼ ਕੀਤਾ ਔਰ ਤਕਰੀਬਨ 1.5 ਸਾਲ ਉਹਨਾਂ ਨੂੰ ਦਿੱਲੀ ਬਾਰਡਰ ਦੇ ਉੱਪਰ ਸੰਘਰਸ਼ ਕਰਨਾ ਪਿਆ। ਉਹਦੇ ਵਿੱਚ ਜੋ ਕਿਸਾਨ ਵੀਰ ਸਾਡੇ ਸ਼ਹੀਦ ਹੋ ਗਏ ਸੀਗੇ, ਆਪਦੀਆਂ ਜਾਨਾਂ ਗਵਾ ਬੈਠੇ ਸੀਗੇ, ਉਹਨਾਂ ਨੂੰ ਪੰਜਾਬ ਸਰਕਾਰ ਆਪਣੇ ਵਾਅਦੇ ਮੁਤਾਬਕ ਉਹਨਾਂ ਦੀ ਬਾਂਹ ਫੜ ਰਹੀ ਹੈ। ਤੇ ਅੱਜ ਉਸੇ ਲੜੀ ਦੇ ਵਿੱਚ ਸੁਨਾਮ ਹਲਕੇ ਦੇ 13 ਪਰਿਵਾਰਾਂ ਨੂੰ, ਉਹ ਕਿਸਾਨ ਪਰਿਵਾਰ ਜਿਹੜੇ ਕਿ ਜਿਨ੍ਹਾਂ ਦੇ ਜੀਅ ਸ਼ਹੀਦ ਹੋ ਗਏ ਸੀਗੇ ਉਸ ਸੰਘਰਸ਼ ਦੇ ਵਿੱਚ, ਉਹਨਾਂ 13 ਪਰਿਵਾਰਾਂ ਦੇ ਜੀਆਂ ਨੂੰ ਸਰਕਾਰੀ ਨੌਕਰੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਔਰ ਸਮੁੱਚੇ ਪੰਜਾਬ ਦੇ ਵਿੱਚ ਹਜ਼ਾਰਾਂ ਇਹੋ ਜਿਹੇ ਪਰਿਵਾਰ ਜਿਨ੍ਹਾਂ ਦੀਆਂ ਜਾਨਾਂ ਪਈਆਂ ਗਈਆਂ, ਸੈਂਕੜੇ ਸੈਂਕੜੇ ਪਰਿਵਾਰਾਂ ਦੀਆਂ, ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਤੇ ਸੁਨਾਮ ਹਲਕੇ ਦੇ ਅੱਜ 13 ਪਰਿਵਾਰ ਨੇ ਜਿਹੜੇ ਇਹਦੇ ਵਿੱਚ ਕਵਰ ਕੀਤੇ ਜਾ ਰਹੇ ਨੇ। ਪੰਜਾਬ ਦੀ ਭਗਵੰਤ ਮਾਨ ਸਰਕਾਰ ਕਿਸਾਨ ਭਰਾਵਾਂ ਦੇ ਨਾਲ, ਮਜ਼ਦੂਰ ਭਰਾਵਾਂ ਦੇ ਨਾਲ ਖੜੀ ਸੀ ਔਰ ਹਮੇਸ਼ਾ ਖੜੀ ਰਹੂਗੀ, ਕਿਉਂਕਿ ਜਿੰਦ ਜਾਨ ਪੰਜਾਬ ਦੀ ਕਿਸਾਨੀ ਹੈ।
ਪਰ ਕਿਹੜੇ ਡਿਪਾਰਟਮੈਂਟ ਦੇ ਵਿੱਚ ਸਰ ਜਿਹੜੇ ਨੌਕਰੀਆਂ ਕਰ?
ਇਹ ਸਾਰੇ ਖੇਤੀਬਾੜੀ ਡਿਪਾਰਟਮੈਂਟ ਦੇ ਨੇ ਜੀ, ਕਿਉਂਕਿ ਕਿਸਾਨ ਖੇਤੀਬਾੜੀ ਨਾਲ ਹੀ ਸੰਬੰਧਿਤ ਹੈ। ਉਹਨਾਂ ਦਾ ਕਿੱਤਾ ਜਿਹੜਾ ਉਹ ਖੇਤੀਬਾੜੀ ਦੇ ਨਾਲ ਹੀ ਜੁੜ ਸਕਦਾ ਸੀਗਾ, ਉੱਥੇ ਉਹ ਕੰਟਰੀਬਿਊਟ ਕਰ ਸਕਦੇ ਸੀ। ਉਹ ਖੇਤੀਬਾੜੀ ਵਿਭਾਗ ਦੇ ਵਿੱਚ ਇਹਨਾਂ ਸਾਰੇ ਪਰਿਵਾਰਾਂ ਦੇ ਜੀਆਂ ਨੂੰ ਨੌਕਰੀ ਜਿਹੜੀ ਦਿੱਤੀ ਗਈ ਹੈ।
ਸਰ, ਜਿਹੜਾ ਕਿਸਾਨਾਂ ਦੀ ਯਾਦ ਦੇ ਵਿੱਚ ਇੱਕ ਸਮਾਰਕ ਬਣਾਇਆ ਗਿਆ ਸੀ ਸੰਗਰੂਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪਹਿਲਾ ਸਮਾਰਕ ਸੀ ਜਿਹੜਾ ਸੰਗਰੂਰ ਦੇ ਵਿੱਚ ਬਣਾਇਆ ਸੀ, ਅੱਜ ਉਹ ਅਣਦੇਖੀ ਦਾ ਸ਼ਿਕਾਰ ਹੈ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਜੇ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਡੇ ਧਿਆਨ ਦੇ ਵਿੱਚ ਗੱਲ ਆਉਂਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ ਵੀ ਸਰਕਾਰ ਵੱਲੋਂ ਕੋਈ ਅਣਦੇਖੀ ਕੀਤੀ ਜਾਂਦੀ ਹੈ। ਪਰ ਹਾਂ, ਜੇ ਡੈਫੀਨੇਟਲੀ ਕਿਤੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਤਾਂ ਤੁਸੀਂ ਵੀ ਪੱਤਰਕਾਰ ਭਰਾ ਵੀ ਸਮਾਜ ਦਾ ਹਿੱਸਾ ਹੋ, ਸਾਨੂੰ ਦੱਸੋ। ਉਹਦੇ 'ਚ ਡਿਪਟੀ ਕਮਿਸ਼ਨਰ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਤੇ ਪੂਰਾ ਧਿਆਨ ਦੇ ਕੇ ਜੋ ਵੀ ਉੱਥੇ ਰਿਕੁਆਇਰਡ ਹੋਊਗਾ ਉਹ ਹੋਏਗਾ।
ਦਿੱਲੀ ਸਰ ਦੁਬਾਰਾ ਕਿਸਾਨ ਬੈਠੇ ਹੈਗੇ, ਤਾਂ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ। ਉਹ ਹੁਣ ਵਿਰੋਧੀ ਧਿਰ ਦੇ ਨੇਤਾ ਨੂੰ ਮਿਲਣ ਦੀ ਗੱਲ ਕਰ ਰਹੇ ਨੇ, ਪ੍ਰਾਈਵੇਟ ਬਿੱਲ ਲਿਆਉਣ ਦੀ ਗੱਲ ਕਰ ਰਹੇ ਨੇ ਕਿ ਕਿਸਾਨ। ਤਾਂ ਉਹਨਾਂ ਨੇ ਕਿਹਾ ਕਿ 22 ਜੁਲਾਈ ਨੂੰ ਵਿਰੋਧੀ ਧਿਰ ਨੂੰ ਦੇ ਨੇਤਾ ਨੂੰ ਮਿਲ ਕੇ ਜਿਹੜਾ ਅਸੀਂ ਸਰਕਾਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਾਂਗੇ।
ਦੇਖੋ, ਇਸ ਤਰ੍ਹਾਂ ਹੈ ਕਿ ਵਿਰੋਧੀ ਧਿਰਾਂ ਚਾਹੇ ਜਿਹੜੀਆਂ ਮਰਜ਼ੀ ਪਾਰਟੀਆਂ ਹੋਣ, ਚਾਹੇ ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਚਾਹੇ ਹੋਰ ਵੀ ਜਿੰਨੀਆਂ ਵੀ ਪਾਰਟੀਆਂ ਹੈਗੀਆਂ, ਹਮੇਸ਼ਾ ਕਿਸਾਨੀ ਦੀ ਗੱਲ ਹੈ ਜਿਹੜੀ ਉਹ ਕਰਦੇ ਰਹੇ ਹਾਂ, ਕਿਉਂਕਿ ਕਿਸਾਨ ਵੀਰਾਂ ਨੂੰ ਹੁਣ ਤਕਰੀਬਨ 4 ਸਾਲ ਹੋ ਗਏ ਮੋਦੀ ਸਰਕਾਰ ਦੇ ਨਾਲ ਟੱਕਰਾਂ ਮਾਰਦਿਆਂ ਨੂੰ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ। ਤੇ ਡੈਫੀਨੇਟਲੀ ਸਰਕਾਰ ਦੇ ਵਿੱਚ ਜਿੰਨੀ ਡੈਮੋਕ੍ਰੇਸੀ, ਜਿੰਨੀ ਸਰਕਾਰ ਜ਼ਰੂਰੀ ਹੁੰਦੀ ਹੈ, ਉਨੀ ਹੀ ਆਪੋਜੀਸ਼ਨ ਵੀ ਇੰਪੋਰਟੈਂਟ ਰੋਲ ਅਦਾ ਕਰਦੀ ਹੈ। ਔਰ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਜੋ ਇੰਡੀਆ ਬਲਾਕ ਹੈ, ਆਪੋਜੀਸ਼ਨ ਦਾ ਜੋ ਗੱਠਜੋੜ ਹੈ, ਉਹਨੇ ਬਹੁਤ ਵੱਡੇ ਪੋਲੀਟੀਕਲ ਗੇਨਸ ਪਿਛਲੇ ਇਲੈਕਸ਼ਨਾਂ ਦੇ ਵਿੱਚ ਕੀਤੇ ਨੇ। ਤੇ ਹੁਣ ਵੀ ਜਿਹੜੀਆਂ ਕੱਲ੍ਹ ਇਲੈਕਸ਼ਨਾਂ ਹੋ ਕੇ ਹਟੀਆਂ ਨੇ 10 ਤਰੀਕ ਨੂੰ, ਉਹਦੇ ਵਿੱਚ ਵੀ ਤੇ 13 ਦੇ ਵਿੱਚੋਂ 10 ਸੀਟਾਂ ਨੇ ਜਿਹੜੀ ਉਹ ਆਪੋਜੀਸ਼ਨ ਬਲਾਕ ਜਿੱਤ ਚੁੱਕਿਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਸਿਆਸੀ ਫਿਜ਼ਾ ਜਿਹੜੀ ਉਹ ਪੂਰੇ ਦੇਸ਼ ਦੀ ਬਦਲ ਰਹੀ ਹੈ, ਉਹ ਇੰਡੀਆ ਬਲਾਕ ਦੀਆਂ ਪਾਰਟੀਆਂ ਦੇ ਵਿੱਚ ਦੇ ਨਾਲ ਦੇ ਹੱਕ ਦੇ ਵਿੱਚ ਉਹ ਹਵਾ ਚੱਲ ਰਹੀ ਹੈ ਤੇ ਬੀਜੇਪੀ ਦੇ ਖਿਲਾਫ ਉਹ ਹਵਾ ਚੱਲਣੀ ਸ਼ੁਰੂ ਹੋਈ ਹੈ। ਸੋ ਚੰਗੀ ਗੱਲ ਹੈ ਕਿ ਸਾਰੇ ਵਿਰੋਧੀ ਧਿਰਾਂ ਦੇ ਲੀਡਰਾਂ ਦੇ ਨਾਲ ਕਿਸਾਨੀ ਅੰਦੋਲਨ ਦੇ ਸਾਥੀਆਂ ਨੂੰ ਮਿਲਣਾ ਚਾਹੀਦਾ ਹੈ, ਕਿਸਾਨ ਕਮੇਟੀਆਂ ਨੂੰ ਮਿਲਣਾ ਚਾਹੀਦਾ, ਜਥੇਬੰਦੀਆਂ ਨੂੰ, ਤਾਂ ਕਿ ਸਰਕਾਰੇ ਦਰਬਾਰੇ ਉਹਨਾਂ ਦੀ ਗੱਲ ਹੈ ਜਿਹੜੀ ਪਹੁੰਚਾਈ ਜਾ ਸਕੇ ਤੇ ਮਸਲੇ ਹੱਲ ਕਰਾਏ ਜਾ ਸਕਣ।
ਹਾਈ ਕੋਰਟ ਦਾ ਸਰ ਫੈਸਲਾ ਆਇਆਗਾ, ਉਹਨਾਂ ਨੇ ਕਿਹਾ ਹੈਗਾ ਕਿ ਹਰਿਆਣਾ ਸਰਕਾਰ ਜਿਹੜਾ ਬਾਰਡਰਾਂ ਨੂੰ ਖੋਲੇ, ਤਾਂ ਹੁਣ ਹਰਿਆਣਾ ਸਰਕਾਰ ਉਸ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਚਲੀ ਗਈ ਹੈ, ਤਾਂ ਕਿਸਾਨ ਕਹਿ ਰਹੇ ਨੇ ਕਿ ਹਰਿਆਣਾ ਸਰਕਾਰ ਤੇ ਦਬਾਅ ਪਾਇਆ ਜਾਵੇ।
ਮੈਂ ਸਮਝਦਾ ਕਿ ਟੋਟਲੀ ਇਲੌਜੀਕਲ ਔਰ ਇਲੀਗਲ ਫੈਸਲਾ ਸੀਗਾ ਜੋ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਕੀਤਾ ਸੀਗਾ ਕਿ ਪੰਜਾਬ ਤੇ ਹਰਿਆਣੇ ਦੀ ਬਾਰਡਰ ਨੂੰ ਜਿਹੋ ਜਿਹਾ ਇੰਡੀਆ ਤੇ ਪਾਕਿਸਤਾਨ ਦਾ ਬਾਰਡਰ ਵੀ ਨਹੀਂ ਹੈਗਾ, ਉਹੋ ਜਿਹਾ ਬਾਰਡਰ ਬਣਾ ਕੇ ਰੱਖ ਦਿੱਤਾ ਸੀਗਾ। ਸੋ ਇਹ ਟੋਟਲੀ ਇਲੀਗਲ ਸੀਗਾ। ਹਾਈ ਕੋਰਟ ਨੇ ਜੋ ਡਾਇਰੈਕਸ਼ਨ ਦਿੱਤੇ ਨੇ ਬਿਲਕੁਲ ਸਹੀ ਨੇ ਕਿ ਤੁਸੀਂ ਇੱਕੋ ਹੀ ਡੈਮੋਕ੍ਰੈਟਿਕ ਸੋਵਰਨ ਆਜ਼ਾਦ ਦੇਸ਼ ਦੇ ਵਿੱਚ ਤੁਸੀਂ ਕਿਵੇਂ ਵੰਡੀਆਂ ਪਾ ਸਕਦੇ ਹੋ ਸਰਹੱਦਾਂ ਦੇ ਉੱਪਰ, ਸੂਬਿਆਂ ਦੀਆਂ ਸਰਹੱਦਾਂ ਦੇ ਉੱਪਰ। ਸੋ ਉਹਨਾਂ ਦਾ ਫੈਸਲਾ ਬਿਲਕੁਲ ਠੀਕ ਸੀਗਾ। ਮੈਂ ਸਮਝਦਾ ਕਿ ਜੇ ਬੀਜੇਪੀ ਇਹੋ ਜਿਹੀ ਹਲਕੀ ਸੋਚ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਵੀ ਹੈ ਤੇ ਉਹਨੂੰ ਉੱਥੋਂ ਵੀ ਮੂੰਹ ਦੀ ਖਾ ਕੇ ਆਉਣੀ ਪਊਗੀ।
ਤੁਹਾਨੂੰ ਲੱਗਦਾ ਕਿ ਜਿਵੇਂ ਪਹਿਲਾਂ ਮੰਤਰੀ ਉਰੇ ਬੁਲਾਏ ਗਏ ਸੀ?
ਦੱਸੋ ਕਿਸ ਤਰ੍ਹਾਂ ਦੀਆਂ ਮੀਟਿੰਗਾਂ ਕਿਸਾਨ ਭਰਾ ਚਾਹੁੰਦੇ ਨੇ? ਜਦੋਂ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਫਲਾਂ ਡੇਟ ਨੂੰ ਬਾਰਡਰ ਸੀਲ ਕਰਾਂਗੇ, ਅਸੀਂ ਦਿੱਲੀ ਕੂਚ ਕਰਾਂਗੇ, ਉਸ ਤੋਂ ਪਹਿਲਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕੇਂਦਰ ਦੇ 3 ਵਜ਼ੀਰ ਬੁਲਾ ਕੇ ਉਹਨਾਂ ਦੀਆਂ 5 ਮੀਟਿੰਗਾਂ ਨੇ ਜਿਹੜੀਆਂ ਖੁਦ ਆਪ ਵਕਾਲਤ ਕੀਤੀ ਔਰ ਖੁਦ ਚੰਡੀਗੜ੍ਹ ਦੇ ਵਿੱਚ ਬੈਠ ਕੇ ਉਹ ਮੀਟਿੰਗਾਂ ਕੀਤੀਆਂ। ਰਾਤ ਦੇ 2-2 3-3 ਵਜੇ ਤੱਕ ਉਹ ਮੀਟਿੰਗਾਂ ਚੱਲਦੀਆਂ ਰਹੀਆਂ, ਪਰ ਕੇਂਦਰ ਸਰਕਾਰ ਕੋਈ ਜਾਇਜ਼ ਗੱਲ ਵੀ ਮੰਨਣ ਨੂੰ ਤਿਆਰ ਹੀ ਨਹੀਂ ਸੀਗੀ। ਹੁਣ ਉਹਨਾਂ ਦੇ ਜਿੰਨੇ ਮਸਲੇ ਨੇ ਕਿਸਾਨ ਭਰਾਵਾਂ ਦੇ, ਜਥੇਬੰਦੀਆਂ ਦੇ, ਉਹ ਸਾਰੇ ਸਾਰੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ, ਪੰਜਾਬ ਸਰਕਾਰ ਨਾਲ ਕੋਈ ਵੀ ਮਸਲਾ ਨਹੀਂ ਹੈਗਾ। ਸੋ ਇਸ ਕਰਕੇ ਪੰਜਾਬ ਸਰਕਾਰ ਤਾਂ ਆਪਦਾ ਵਕੀਲ ਵਾਲਾ ਰੋਲ ਅਦਾ ਕਰਕੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦੀ ਹੈ, ਬੇਨਤੀ ਕਰ ਸਕਦੀ ਹੈ, ਕਿਸਾਨਾਂ ਦੇ ਨਾਲ ਖੜ ਸਕਦੀ ਹੈ। ਸੋ ਅਸੀਂ ਕਰ ਰਹੇ ਹਾਂ। ਮਸਲੇ ਨੇ ਜਿਹੜੇ ਉਹ ਤਾਂ ਕੇਂਦਰ ਸਰਕਾਰ ਨੇ ਮੰਨਣੇ ਨੇ ਉਹਨਾਂ ਦੇ।
ਸਰ, ਇੱਕ ਬਰਨਾਲਾ ਜਿਹੜੀ ਜਿਮਨੀ ਚੋਣ, ਕਿਹੜਾ ਉਮੀਦਵਾਰ ਆ ਜਿਹੜੀ ਆਮ ਆਦਮੀ ਪਾਰਟੀ ਵੱਲੋਂ?
ਨਹੀਂ, ਸਸਪੈਂਸ ਤੁਸੀਂ ਕੁਝ ਜ਼ਰੂਰਤ ਨਾਲੋਂ ਜ਼ਿਆਦਾ ਐਡਵਾਂਸ ਬਣਾ ਲਿਆ ਜੀ, ਕੋਈ ਗੱਲ ਨਹੀਂ ਹੈਗੀ। ਅਜੇ ਇੱਕ ਨਹੀਂ ਚਾਰ ਜ਼ਮੀਨੀ ਚੋਣਾਂ ਨੇ ਜਿਹੜੀਆਂ ਉਹ ਹੋਣੀਆਂ ਨੇ। ਔਰ ਮੈਂ ਇਹਨਾਂ ਤੁਹਾਨੂੰ ਪ੍ਰਤੱਖ ਤੌਰ ਤੇ ਬੜੇ ਜ਼ੋਰ ਦੇ ਨਾਲ ਕਹਿ ਸਕਦਾ, ਬੜੇ ਹੌਸਲੇ ਦੇ ਨਾਲ ਕਹਿ ਸਕਦਾ ਕਿ ਜਿਹੋ ਜਿਹੇ ਰਿਜ਼ਲਟ ਪਰਸੋਂ ਜਲੰਧਰ ਵੈਸਟ ਦੇ ਆਏ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਕਿ ਇੱਕ ਤਰਫਾ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਦੀ ਹੋਈ ਹੈ, ਉਹੀ ਰਿਜ਼ਲਟ ਨੇ ਜਿਹੜੇ ਉਹ ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਉਣਗੇ। ਇੰਨਾ ਮੈਂ ਤੁਹਾਨੂੰ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ।
ਸਰ, ਇੱਕ ਕੀ ਨਾਮ ਹੈ ਬਾਈ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਜੀ, ਤੁਹਾਡਾ ਕੌਣ ਜਿਹੜਾ ਸ਼ਹੀਦ ਹੋਇਆ ਸੀ ਕਿਸਾਨ ਅੰਦੋਲਨ 'ਚ?
ਮੇਰੇ ਡੈਡੀ ਤੇ ਜੀ।
ਕਦੋਂ ਤੋਂ ਜਾਂਦੇ ਸੀਗੇ ਉਹ?
ਉਹ ਸ਼ੁਰੂ ਤੋਂ ਹੀ ਜਾਂਦੇ ਤੇ ਜੀ ਲਗਾਤਾਰ।
ਠੀਕ ਹੈ, ਕਿੰਨਾ ਟਾਈਮ ਉੱਥੇ ਰਹੇ ਆ?
ਉੱਥੇ ਇੱਕ ਸਾਲ ਰਹੇ ਨੇ।
ਕੀ ਪ੍ਰੋਬਲਮ ਆਈ ਸੀ?
ਪਹਿਲਾਂ ਬਸ ਆਉਂਦੇ ਨੂੰ ਉਹ ਬਿਮਾਰ ਹੋ ਗਏ ਜੀ। ਮੈਂ ਪ੍ਰਾਈਵੇਟ ਹਸਪਤਾਲ ਤੋਂ ਸੰਗਰੂਰ ਦਾਖਲ ਕੀਤਾ ਜੀ। ਉਹ ਇੱਕ ਦਿਨ ਠੀਕ ਹੋਏ, ਰਾਤ ਨੂੰ ਪੂਰੇ ਹੋ ਗਏ।
ਠੀਕ ਹੈ।
ਕਿਹੜੇ ਮਹਿਕਮੇ 'ਚ ਨੌਕਰੀ ਮਿਲੀ?
ਇਹ ਮੈਨੂੰ ਖੇਤੀਬਾੜੀ ਵਿਭਾਗ 'ਚ ਮਿਲਿਆ ਜੀ।
ਤਾਂ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਆਸ ਰੱਖ ਰਹੇ ਸੀ ਨੌਕਰੀ ਦੀ?
ਇਹ 3 ਸਾਲ ਹੋ ਗਏ ਜੀ।
ਪਹਿਲਾਂ ਕਾਂਗਰਸ ਸਰਕਾਰ ਵੇਲੇ ਵੀ ਜਿਹੜਾ ਕਿਹਾ ਗਿਆ ਸੀਗਾ ਤਾਂ
ਕਾਂਗਰਸ ਸਰਕਾਰ ਵੇਲੇ ਵੀ ਦੇਤੀ ਤੇ ਨੌਕਰੀ ਜੀ, ਤੋਂ ਬਾਅਦ ਫਿਰ ਭਗਵੰਤ ਮਾਨ ਦੀ ਸਰਕਾਰ ਆ ਗਈ ਜੀ।
ਤੁਹਾਡਾ ਲਿਸਟ 'ਚ ਨਾਮ ਨਹੀਂ ਆਇਆ ਜਾਂ ਕੀ ਦਿੱਕਤ ਆ ਗਈ?
ਲਿਸਟ 'ਚ ਨਾਮ ਆ ਗਿਆ ਸੀ। ਉਹ ਪਹਿਲਾਂ ਥੋੜ੍ਹੀ ਪ੍ਰੋਬਲਮ ਪੈ ਗਈ ਸੀ, ਉਹਦੇ ਕਰਕੇ ਥੋੜ੍ਹੀ ਦਿੱਕਤ ਹੀ ਪੈ ਗਈ ਸੀ।
ਠੀਕ ਹੈ।
ਹਾਂਜੀ।
ਤਾਂ ਹੁਣ ਇੰਨਾ ਲੰਮਾ ਸਮਾਂ ਲੱਗਿਆ, ਇਹਨੂੰ ਕਿਵੇਂ ਦੇਖਦੇ ਹੋ?
ਬਸ ਦੇਖਦੇ ਹੀ ਬਸ ਜਿਹਨੂੰ ਲੰਘ ਗਿਆ ਜੀ ਸਮਾਂ ਤਾਂ ਹੁਣ ਲੰਘ ਹੀ ਗਿਆ ਜਿਹੜਾ ਹੁਣ ਮਤਲਬ ਨੌਕਰੀ ਮਿਲ ਗਈ ਕਰਕੇ।
ਪਰਿਵਾਰ 'ਚ ਕੌਣ ਕੌਣ ਹੈ?
ਅਸੀਂ ਪੰਜ ਜਣੇ ਜੀ।
ਠੀਕ ਹੈ, ਜ਼ਮੀਨ ਕਿੰਨੀ ਹੈ ਜੀ?
ਜ਼ਮੀਨ ਹੈਗੀ 2.5 ਵਿੱਘੇ ਜੀ।
ਠੀਕ ਹੈ, ਤਾਂ ਹੁਣ ਖੁਸ਼ ਹੈ ਪਰਿਵਾਰ ਤੁਹਾਡਾ?
ਹਾਂਜੀ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਮਨਪ੍ਰੀਤ ਸਿੰਘ ਹੈ ਸਰ।
ਮਨਪ੍ਰੀਤ ਸਿੰਘ ਜੀ, ਤੁਹਾਡਾ ਕੌਣ ਸੀਗਾ ਜਿਹੜਾ?
ਮੇਰਾ ਡੈਡੀ ਸੀਗਾ ਸਰ।
ਠੀਕ ਹੈ, ਕਦੋਂ ਗਏ ਸੀ ਉਹ?
ਸਰ, ਇਹਨਾਂ ਨੂੰ ਹੋ ਗਏ ਸੀਗੇ 3 ਸਾਲ ਹੋ ਗਏ ਸੀਗੇ, 3 ਸਾਲ ਤੋਂ ਚੱਲਦਾ ਆ ਰਿਹਾ ਸੀਗਾ ਉਹਨਾਂ ਨੂੰ। ਉਸ ਤੋਂ ਬਾਅਦ 3 ਸਾਲ ਦੇ ਵਿੱਚ ਵੀ ਸ਼ਹੀਦ ਹੋ ਗਏ ਸੀਗੇ, ਬਿਮਾਰ ਹੋ ਗਏ ਸੀਗੇ ਜ਼ਿਆਦਾ ਤੇ ਉਹਨਾਂ ਦੇ ਇਹ ਇਹਨਾਂ ਨੂੰ ਅਟੈਕ ਦੀ ਪ੍ਰੋਬਲਮ ਆ ਗਈ ਸੀ ਸਰ।
ਕੀ ਘਟਨਾ ਵਾਪਰੀ ਸੀ? ਠੀਕ ਹੈ।
ਹਾਂਜੀ ਸਰ।
ਤਾਂ ਹੁਣ ਨੌਕਰੀ ਮਿਲੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਬਹੁਤ ਖੁਸ਼ੀ ਮੰਨਦੇ ਹਾਂ, ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਜ਼ਿਆਦਾ।
ਕਿਹੜੇ ਵਿਭਾਗ ਦੇ ਵਿੱਚ ਤੁਹਾਨੂੰ ਨੌਕਰੀ ਦਿੱਤੀ?
ਸਾਨੂੰ ਖੇਤੀਬਾੜੀ ਵਿਭਾਗ ਦੇ ਵਿੱਚ ਨੌਕਰੀ ਮਿਲੀ ਹੈ ਸਰ। ਹਾਂਜੀ।
ਪਹਿਲਾਂ ਕਿੰਨੇ ਸਮੇਂ ਤੋਂ ਜਿਹੜੀ ਇਹ ਮੰਗ ਚੱਲੀ ਆ ਰਹੀ ਸੀ?
ਇਹ ਸਰ ਹੋ ਗਈ 3 ਸਾਲ ਦੇ ਉੱਪਰ ਉੱਪਰ ਮੰਨ ਕੇ ਚੱਲੋ ਵੀ ਹੋ ਗਏ ਸਰ, 3 ਸਾਲ ਤੋਂ ਉੱਪਰ ਉੱਪਰ ਮੰਗ ਹੋ ਗਈ ਸਾਨੂੰ। ਬੈਠਿਆਂ ਨੂੰ ਧਰਨੇ ਵੀ ਲਾਏ ਬਹੁਤ ਜ਼ਿਆਦਾ, ਵੀ ਮੀਟਿੰਗਾਂ ਵੀ ਹੋਈਆਂ। ਇਹਦੇ ਦੌਰਾਨ ਸਾਡੀ ਪੰਜਾਬ ਸਰਕਾਰ ਨੇ ਮੰਗ ਸਾਡੀ ਪੂਰੀ ਕਰੀ। ਅਸੀਂ ਬਹੁਤ ਬਹੁਤ ਧੰਨਵਾਦ।
ਕੌਣ ਹੈ ਤੁਹਾਡੇ?
ਕਿੰਨੀ ਜ਼ਮੀਨ ਸੀ, ਕਿੰਨੀ ਕਿਵੇਂ?
ਜ਼ਮੀਨ 5 ਕਨਾਲਾਂ ਹੀ ਜ਼ਮੀਨ ਦੀਆਂ ਨੇ ਸਰ, ਜ਼ਿਆਦਾ ਕੋਈ ਨਹੀਂ।
ਠੀਕ ਹੈ, ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਮੈਂ ਤੇ ਮੇਰੀ ਮੰਮੀ ਬਸ।
ਦਿੱਲੀ ਧਰਨੇ ਤੇ ਜਾਂਦੇ ਰਹੇ?
ਹਾਂਜੀ ਸਰ, ਉੱਥੇ ਮੈਂ ਦਿੱਲੀ ਧਰਨੇ 'ਚ ਜਾਂਦੇ ਸੀਗੇ ਤੇ ਨਾਲ ਮੈਂ ਉੱਥੇ ਆਉਂਦੇ ਆਉਂਦੇ ਵੀ ਅਟੈਕ ਹੋ ਗਿਆ ਸੀ ਉੱਥੇ।
ਕਿਹੜੀ ਜਥੇਬੰਦੀ ਨਾਲ ਸੰਬੰਧਿਤ ਸੀ?
ਹਾਂਜੀ ਸਰ।
ਕਿਹੜੀ ਜਥੇਬੰਦੀ ਨਾਲ ਸੰਬੰਧਿਤ ਸੀ?
ਅਸੀਂ ਉਗਰਾਹਾਂ ਨਾਲ ਜਥੇਬੰਦੀ। ਹਾਂਜੀ।